ਤਾਰੀਵਾਲ ਨਗਰ ਕੌਂਸਲ ਵਿਖੇ 77 ਤੰਤਰ ਦਿਵਸ ਬੜੀ ਊਮਤਾ ਨਾਲ ਮਨਾਇਆ ਗਿਆ 15 10 ਆਜ਼ਾਦੀ ਦਿਵਸ ਤੇ ਤਾਰੀਵਾਲ ਨਗਰ ਕੌਂਸਲ ਵਿਖੇ ਝੰਡਾ ਲਹਿਰਾਇਆ ਗਿਆ ਜਿਸ ਦੀ ਰਸਮ ਨਗਰ ਕੌਂਸਲ ਪ੍ਰਧਾਨ ਅਸਨੀਤ ਗੁਗਲਨੇ ਨੰਭਾਈ ਲਾਮੀ ਤਾਰੀਵਾਲ ਦੀ ਪੁਲਿਸ ਦੀ ਟੁਕੜੀ ਬੁੱਲੋ ਦਿੱਤੀ ਗਈ ਅਤੇ ਰਾਸ਼ਟਰੀ ਗੀਤ ਵੀ ਗਾਇਆ ਗਿਆ ਇਸ ਮੌਕੇ ਤੇ ਚੇਅਰਮੈਨ ਜਗਰੂਪ ਸਿੰਘ ਸੇਖਵਾਨ ਨੇ ਮੁੱਖ ਮਹਿਮਾਨ ਵਜੋਂ ਸੱਤ ਜੁਕੀ ਬੱਚਿਆਂ ਵੱਲੋਂ ਰੰਗਾ ਰੰਗਾ ਪ੍ਰੋਗਰਾਮ ਗਿੱਧਾ ਪੰਗਾ ਅਤੇ ਦੇਸ਼ ਭਗਤੀ ਦੇ ਗੀਤ ਤੋਂ ਇਲਾਵਾ ਸਕਿੱਟਾਂ ਵੀ ਪੇਸ਼ ਕੀਤੀਆਂ ਗਈਆਂ ਇਸ ਮੌਕੇ ਤੇ ਸਿਆਸੀ ਧਾਰਮਿਕ ਸਮਾਜਿਕ ਜਥੇਬੰਦੀਆਂ ਤੋਂ ਇਲਾਵਾ ਧਾਰੀਵਾਲ ਨਗਰ ਕੌਂਸਲ ਪ੍ਰਧਾਨ ਅਸ਼ਵਿਨ ਦੁਗਲ ਅਤੇ ਹਰ ਵਾਰਡ ਦੇ ਕੌਂਸਲ ਤੋਂ ਇਲਾਵਾ ਨਗਰ ਕੌਂਸਲ ਧਾਰੀਵਾਲ ਦਾ ਸਟਾਫ ਅਤੇ ਥਾਣਾ ਧਾਰੀਵਾਲ ਦੇ ਐਸਐਚਓ ਇੰਸਪੈਕਟਰ ਮੈਡਮ ਬਲਜੀਤ ਕੌਰ ਮੌਜੂਦ ਰਹੇ ਅਖੀਰ ਵਿੱਚ ਜਗਰੂਪ ਸਿੰਘ ਸੇਖਵਾਲ ਸਕੂਲੀ ਬੱਚਿਆਂ ਤੇ ਪਹੁੰਚੇ ਹੋਏ ਮੋਤਬਰੂ ਲੋਕਾਂ ਨੂੰ ਮੋਮੈਂਟੋ ਦੇ ਕੇ ਸਨਮਾਨਿਤ ਕੀਤਾ ਗਿਆ ਦੇਖੋ ਟੀਵੀ ਨਿਊ ਇੰਡੀਆ ਦੁਸਤ ਕਾਲੀ ਤਾੜੀ ਵਾਲ ਤੋਂ ਪੱਤਰਕਾਰ ਰஞ்சிਤ ਸਿੰਘ ਦੀ ਖਾਸ ਰਿਪੋਰਟ ਕਿੰਗ ਲਾ ਜਿੰਦਾਬਾਦ ਕਿੰਗ ਬਾਦ ਸਾਡੇ ਬਹੁਤ ਸਤਿਕਾਰਯੋਗ ਰੋਹਿਤ ਮਹੰਗੀ ਜੀ ਸੇਰ ਸੈਨਾ अमित गौर जी रोहित मेंगी जी मैडम जितेंद्र गौर जी Who said I the star? ਜਿਵੇਂ ਆਪ ਮੇਰੀ ਮਾਂ ਹੋ ਵੈਸੇ ਧਰਤੀ ਮਾਂ ਵੀ ਮੇਰੀ ਮਾਂ ਹੈ ਔਰ ਦੇਸ਼ ਦੀ ਸੇਵਾ ਕਰਨਾ ਮੇਰਾ ਫਰਜ਼ ਹੈ

उसे उसे दे। आप आप लोग की छुट्टी मंजूरी हो चुकी है, आप अपने अपने घर जा सकते हैं। मैं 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 वापस वापस आओ, वापस आओ, वापस आज पूरा देश क्रोधित है पूरा देश आक्रोशित है और पूरा देश

ਦੇ ਜਾਣਦੇ ਹੋ ਜੀ ਅੱਜ 15 ਅਗਸਤ ਆਜ਼ਾਦੀ ਦਿਵਸ ਅਸੀਂ ਬੜੀ ਧੁੰਮ ਦਾ ਧਾਰੀਵਾਚ ਮਨਾਇਆ ਅਸੀਂ ਸਾਰੇ ਕੌਂਸਲ ਸਹਿਬਾਨ ਨੇ ਬਹੁਤ ਹੀ ਅچھے ਤੰਗ ਦੇ ਨਾਲ ਅੱਜ ਬੜੀ ਖੁਸ਼ੀ ਮਨਾਈ ਆ ਕਿਉਂਕਿ ਇੱਥੇ ਧਾਰੀਵਾਦ ਦੇ ਨਗਰ ਨਿਵਾਸੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਚੀਫ ਗੈਸਟ ਬਣੇ ਸੀ ਸਰਦਾਰ ਜੀ ਗੁਰਪ ਸਿੰਘ ਸੇਖਵਾ ਜੀ ਉਹ ਵੀ ਆਏ ਨੇ ਉਹਨਾਂ ਨੇ ਬੱਚਿਆਂ ਨੇ ਵੀ ਬੜਾ ਬੜਾ ਰੰਗ ਰੰਗ ਪ੍ਰੋਗਰਾਮ ਦਿਖਾਇਆ ਬਹੁਤ ਹੀ ਮਨ ਨੂੰ ਅੱਛਾ ਲੱਗਾ ਕਿਉਂਕਿ ਬੱਚਿਆਂ ਨੇ ਬਹੁਤ ਹੀ ਅੱਛੇ ਪ੍ਰੋਗਰਾਮ ਕੀਤੇ ਆ ਮੈਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਟੀਚਰ ਟੀਚਰ ਸਾਹਿਬਾਨ ਨੇ ਤੇ ਉਹਨਾਂ ਦੇ ਫਾਦਰ ਨੂੰ ਵੀ ਬਹੁਤ ਬਹੁਤ ਮਾਰਨ ਦੇਣਾ ਕਿ ਬੱਚਿਆਂ ਨੂੰ ਬੜੀ ਅੱਛੀ ਟ੍ਰੇਨਿੰਗ ਦਿੱਤੀ ਆ ਅੱਛੀ ਸਿੱਖਿਆ ਦਿੱਤੀ ਆ ਜਿਹੜੀ ਉਹਨਾਂ ਨੇ ਬੜੇ ਹੀ ਅੱਛੇ ਸਾਨੂੰ ਕਰਤੱਵ ਪਖਾਏ ਆ ਹਾਂਜੀ ਸਰ ਇਹ ਦੱਸ ਦਿਓ ਅੱਜ ਭਾਰੀਵਾਲ ਨਗਰ ਕੋਲੋਂ ਪਿਆ ਜਾਂਦੀ ਟੂਰ ਬਣਾਇਆ ਗਿਆ ਬੜੀ ਤੁਮਤਾ ਲਾ ਜਿੱਥੇ ਤੋਂ ਤੇ ਪੁੰਜੇ ਆਨੋ ਭਾਜੀ ਅੱਜ ਨਗਰ ਕੌਂਸਲ ਧਾਰੀਵਾਲ ਵਿਖੇ ਬੜੇ ਧੂਮ-ਧਾਮ ਦੇ ਨਾਲ ਜਿਹੜਾ ਵਾ ਆਜ਼ਾਦੀ ਦਾ ਤਿਹਾਡਾ ਉਹ ਮਨਾਇਆ ਗਿਆ ਵਾ ਮੈਂ ਨਗਰ ਨਿਵਾਸੀਆਂ ਨੂੰ ਔਰ ਦੇਸ਼ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿਉਂਕਿ ਅੱਜ ਦੇ ਦਿਨ ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ ਸੀ 15 ਅਗਸਤ 1947 ਵਾਲੇ ਦਿਨ ਔਰ ਬੜੇ ਫਕਰ ਤੇ ਮਾਣ ਨਾਲ ਕਹਿ ਸਕਦਾ ਕਿ ਇਹਨੂੰ ਆਜ਼ਾਦੀ ਜਿਹੜੀ ਲੈਣ ਦੇ ਵਿੱਚ ਸਭ ਤੋਂ ਵੱਡੀਆਂ ਕੁਰਬਾਨੀਆਂ ਜਿਹੜੀਆਂ ਨੇ ਔਰ ਪੰਜਾਬੀਆਂ ਦੀਆਂ ਸੀਗੀਆਂ ਔਰ ਕੋਟੋਂ ਬਾਅਦ ਵੀ ਜਿੱਥੇ ਦੇਸ਼ ਨੂੰ ਲੋੜ ਪਈ ਆ ਸਭ ਤੋਂ ਵੱਡਾ ਯੋਗਦਾਨ ਜਿਹੜਾ ਵਾ ਉਹ ਪੰਜਾਬ ਦੇ ਲੋਕਾਂ ਨੇ ਪਾਇਆ ਵਾ ਔਰ ਬੜੀ ਤਰੱਕੀ ਹੋਈ ਆ ਔਰ ਪਿਛਲੇ ਜੇ ਮੈਂ ਆਪਣੇ ਪੰਜਾਬ ਦੀ ਗੱਲ ਕਰਾਂ ਤੇ ਪਿਛਲੇ 2 ਸਾਲ ਤੋਂ 22 ਸਾਲ ਤੋਂ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਪਣਾ ਕੰਮ ਕਰ ਰਹੀ ਆ ਔਰ ਬੜੇ ਵਧੀਆ ਢੰਗ ਦੇ ਨਾਲ ਜਿਹੜੀਆਂ-ਜਿਹੜੀਆਂ ਵੀ ਗਰੰਟੀਆਂ ਦਿੱਤੀਆਂ ਸੀ ਉਹ ਇੱਕ-ਇੱਕ ਕਰਕੇ ਪੂਰੀਆਂ ਕੀਤੀਆਂ ਜਾ ਰਹੀਆਂ ਨੇ ਚਾਹੇ ਜ਼ੀਰੋ ਬਿੱਲ ਦੀ ਹੋਵੇ, ਬਿਜਲੀ ਦੀ ਹੋਵੇ, ਚਾਹੇ ਮਹੱਲਾ ਕਲੀਨਿਕ ਖੋਲਣ ਦੀ ਹੋਵੇ ਸੀ ਪ੍ਰਧਾਨ ਸਭਾ ਹਲਕਾ ਕਾਦੀਆਂ ਚ ਨਵਾਂ ਮਹੱਲਾ ਕਲੀਨਿਕ ਖੋਲੇ ਆ, ਚਾਹੇ ਐਜੂਕੇਸ਼ਨ ਸੈਕਟਰ ਦੇ ਵਿੱਚ ਹੋਵੇ, ਸਕੂਲਾਂ ਦੇ ਵਿੱਚ ਵਧੀਆ ਪ੍ਰਬੰਧ ਕੀਤੇ ਗਏ ਆ, ਵਧੀਆ ਕਲਾਸਰੂਮ ਬਣਾਏ ਗਏ ਆ, ਨਵੀਂ ਰਿਕਰੂਟਮੈਂਟ ਕੀਤੀ ਗਈ ਆ। ਔਰ ਇਹਨਾਂ ਦੋ ਸਾਲਾਂ ਦੇ ਵਿੱਚ 44 ਹਜ਼ਾਰ ਤੋਂ ਵੱਧ ਨੌਕਰੀਆਂ ਜਿਹੜੀਆਂ ਪੰਜਾਬ ਸਰਕਾਰ ਨੇ ਦਿੱਤੀਆਂ ਨੇ ਤੇ ਟਾਰੀয়াল ਨਗਰ ਦੇ ਲਈ ਵੀ ਬਹੁਤ ਵਧੀਆ ਕੰਮ ਕੀਤੇ ਜਾ ਰਹੇ ਆ ਸ਼ਹਿਰ ਦੇ ਲਈ ਜਿਹੜਾ ਸੀਵਰੇਜ ਪਾਸ ਹੋ ਚੁੱਕਿਆ ਦਾ ਆਉਣ ਵਾਲੇ ਮੇੜ ਪੜਖ ਚ ਕੰਮ ਸ਼ੁਰੂ ਹੋਣ ਲੱਗਾ ਕੂੜੇ ਦੇ ਡੰਪ ਦੀ ਜਿਹੜੀ ਸਮੱਸਿਆ ਸੀ ਉਹਦਾ ਵੀ ਕੰਮ ਜਿਹੜਾ ਵਾ ਸ਼ੁਰੂ ਹੋ ਗਿਆ ਵਾ ਔਰ ਟ੍ਰੈਫਿਕ ਦੀ ਸਮੱਸਿਆ ਨੂੰ ਵੀ ਜਿਹੜਾ ਦਾ ਹੱਲ ਕਰਨ ਦੇ ਲਈ ਸੁਚਾਰੂ ਕਦਮ ਜਿਹੜੇ ਚੁੱਕੇ ਜਾ ਰਹੇ ਆ ਬਾਕੀ ਪ੍ਰਧਾਨ ਜੀ ਨੇ ਇੱਕ ਦੋ ਮੰਗਾ ਮੇਰੇ ਅੱਗੇ ਰੱਖਿਆ ਨੇ ਚਾਹੇ ਸ਼ਹਿਰ ਦੇ ਜਿਹੜੇ ਆ ਜਿੱਥੇ ਬੱਸ ਸਟੈਂਡ ਉੱਤੇ ਸ਼ੈੱਡ ਬਣਾਉਣ ਦੀਆਂ ਨੇ ਚਾਹੇ ਜਿਹੜਾ ਡੇਡਮਾ ਰੋਡ ਉਹਨੂੰ ਚੌੜਾ ਕਰਨ ਦੀਆਂ ਇਹ ਸਾਰੀਆਂ ਮੰਗਾਂ ਜਿਹੜੀਆਂ ਨੇ ਮੈਂ ਨੋਟ ਕਰ ਲੀਆਂ ਨੇ ਔਰ ਇਹਨਾਂ ਤੇ ਕੰਮ ਕਰਕੇ ਜਿਹੜਾ ਵਾ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਅਮੜੇ ਜਾਮਾ ਜਿਹੜਾ ਵਾ ਉਹ ਪਨਾਇਆ ਜਾਊਗਾ ਔਰ ਧਾਰੀਵਾਲ ਨਗਰ ਨੂੰ ਜਿਹੜਾ ਵਾ ਅਸੀਂ ਜਿਹੜਾ ਇੱਕ ਨਮੂਨੇ ਦਾ ਸ਼ਹਿਰ ਬਣਾ ਕੇ ਜਿਹੜਾ ਵਾ ਉਹ ਪੇਸ਼ ਕਰਾਂਗੇ ਇਹ ਨਗਰ ਜਿਹੜਾ ਵਾ ਬਹੁਤ ਵਧੀਆ ਜੀਓਗ੍ਰਾਫਿਕਲੀ ਵੀ ਵੇਖੀਏ ਤੇ ਗਰਦਾਸਪੁਰ ਦਾ ਦਿਲਵਾ ਸੈਂਟਰਲੀ ਲੋਕੇਟਿਡ ਆ ਨਵੇਂ ਸ਼ਹਿਰ ਦੇ ਵਿੱਚੋਂ ਦੀ ਨਗਦੀ ਹੈ ਨੈਸ਼ਨਲ ਹਾਈਵੇ ਲੰਘਦਾ ਸੋ ਇਹ ਸ਼ਹਿਰ ਜੀਓਗ੍ਰਾਫਿਕਲੀ ਵੀ ਬੜਾ ਇੰਪੋਰਟੈਂਸ ਰੱਖਦਾ ਤੋਂ ਇਹਨੂੰ ਵਧੀਆ ਢੰਗ ਦੇ ਨਾਲ ਜਿਹੜਾ ਵਾ ਅਵਿਖੇਪ ਕੀਤਾ ਜਾਊਗਾ ਸੋ ਮੈਂ ਇੱਕ ਵਾਰ ਫਿਰ ਸਾਰੇ ਦੇਸ਼ਵਾਸੀਆਂ ਨੂੰ ਜਿਹੜਾ ਵਾ ਆਜ਼ਾਦੀ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਨਾ ਔਰ ਉਸ ਪ੍ਰਮਾਤਮਾ ਦਾ ਵੀ ਸ਼ੁਕਰਾਨਾ ਕੀਤਾ ਕਰਦਾ ਵਾਂ ਜਿਨ੍ਹਾਂ ਦੇ ਕਿਰਪਾ ਸਦਕਾ ਅਸੀਂ ਇਹ ਸਾਰੇ ਆਜ਼ਾਦੀ ਦਾ ਮੇਕ ਮੰਨ ਰਹੇ ਆ ਅਮਰ ਅਮਾਨ ਦੇ ਨਾਲ ਆਪਣਾ ਜੀਵਨ ਜਿਹੜਾ ਵਾ ਪਵਿੱਤ੍ਰ ਕਰ ਰਹੇ ਆ ਸੋ ਸਾਰਿਆਂ ਨੂੰ ਇਹ ਦਿਹਾੜੇ ਦੀ ਲੱਖ ਲੱਖ ਵਧਾਈ ਜੈ ਹਿੰਦ ਜੈ ਭਾਰਤ